ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਤੁਹਾਡਾ ਨਾਮ ਕੀ ਹੈ ਜੀ ਤੇ ਅੱਜ ਇਹ ਧਰਨਾ ਕਿਉਂ ਲਾ ਰਹੇ ਹੋ?
ਮੇਰਾ ਨਾਮ ਜੀ ਕੁਲਵੀਰ ਸਿੰਘ ਢਿੱਲੋਂ, ਮੈਂ ਸੂਬਾ ਚੇਅਰਮੈਨ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ। ਅਸੀਂ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਫਰੰਟ ਨੇ ਚੌਵੀ ਅਤੇ ਪੱਚੀ ਮਾਰਚ ਨੂੰ ਜਿਹੜਾ ਬਜਟ ਸੈਸ਼ਨ ਦੌਰਾਨ ਮੁਹਾਲੀ ਵਿਖੇ ਦੋ ਜਿਹੜੇ ਵਿਸ਼ਾਲ ਜਿਹੜੇ ਰੋਸ ਪ੍ਰਦਰਸ਼ਨ ਰੈਲੀਆਂ ਕੀਤੀਆਂ ਤੇ ਪੰਜਾਬ ਸਰਕਾਰ ਵੱਲੋਂ ਪੰਦਰਾਂ ਅਪ੍ਰੈਲ ਦਾ ਜਿਹੜਾ ਮੀਟਿੰਗ ਦਾ ਸਬ ਕਮੇਟੀ ਨਾਲ ਸਮਾਂ ਦਿੱਤਾ ਸੀਗਾ, ਜਿਹਦੇ ਨਾਲ ਸੱਤ ਲੱਖ ਦੇ ਲਗਭਗ ਮੁਲਾਜ਼ਮ ਤੇ ਪੈਨਸ਼ਨਰਾਂ 'ਚ ਉਸ ਵੇਲੇ ਨਿਰਾਸ਼ਤਾ ਦਾ ਆਲਮ ਜਿਹੜਾ ਸਿਰਜਿਆ ਗਿਆ, ਜਦੋਂ ਸੀਐਮ ਸਾਹਿਬ ਨੇ ਇਹ ਐਲਾਨ ਕੀਤਾ ਕਿ ਤੁਹਾਡੀ ਮੀਟਿੰਗ ਸਾਡੇ ਏਜੰਡੇ 'ਚ ਨਹੀਂ। ਲੱਖਾਂ ਰੁਪਈਆ ਲਾ ਕੇ ਜਿਹੜੀਆਂ ਦੋ ਰੈਲੀਆਂ ਮੁਹਾਲੀ ਦੇ ਵਿੱਚ ਕੀਤੀਆਂ, ਉਸ ਤੋਂ ਬਾਅਦ ਮੀਟਿੰਗ ਮਿਲੀ ਤੇ ਉਸ ਮੁੱਖ ਮੰਤਰੀ ਨੇ ਜਿਹੜਾ ਪਹਿਲਾਂ ਸਰਕਾਰ ਬਣਨ ਤੋਂ ਪਹਿਲਾਂ ਉਹਨਾਂ ਦਾ ਵਿੱਤ ਮੰਤਰੀ ਤੇ ਉਹ ਆਪ ਆ ਕੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੇ ਤੁਸੀਂ ਸਾਡੀ ਸਰਕਾਰ ਬਣਾਉਂਦੇ ਆ ਤਾਂ ਤੁਹਾਡੇ ਜਿਹੜੇ ਮੰਗਾਂ ਮਸਲੇ ਆ ਜਿਹੜੇ ਉਹ ਤਿੰਨਾਂ ਮਹੀਨਿਆਂ ਦੇ ਵਿੱਚ ਹੱਲ ਕਰ ਦੇਵਾਂਗੇ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਆਮ ਆਦਮੀ ਦੀ ਅਖਵਾਉਣ ਵਾਲੀ ਸਰਕਾਰ ਅੱਜ ਸਵਾ ਤਿੰਨ ਸਾਢੇ ਤਿੰਨ ਸਾਲ ਬੀਤ ਜਾਣ ਦੇ ਬਾਵਜੂਦ ਮੰਗਾਂ ਮਸਲੇ ਹੱਲ ਕਰਨੇ ਤਾਂ ਇੱਕ ਪਾਸੇ, ਪਰ ਉਹ ਮੁਲਾਜ਼ਮ ਜਿਹੜੀਆਂ ਜਥੇਬੰਦੀਆਂ ਨੂੰ ਮੀਟਿੰਗ ਦਾ ਸਮਾਂ ਦੇ ਕੇ ਵੀ ਜਿਹੜੇ ਉਹ ਭੱਜ ਰਹੇ ਆ। ਅੱਜ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਦੁਖਾਂਤ ਕੀ ਹੈ? ਅੱਜ ਪੰਜਾਬ ਦੇ ਜਿਹੜੇ ਮੁਲਾਜ਼ਮਾਂ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ, ਉਹਨਾਂ ਨੂੰ ਜਿਹੜੀ ਪੈਨਸ਼ਨ ਨਹੀਂ ਦਿੱਤੀ ਜਾ ਰਹੀ। ਪੁਰਾਣੀ ਪੈਨਸ਼ਨ ਦੀ ਜਿਹੜੀ ਸਾਡੀ ਮੰਗ ਆ ਜਿਹੜੀ, ਕਿਉਂਕਿ ਅਸੀਂ ਆਪਦੀਆਂ ਨੌਕਰੀਆਂ ਪੂਰੀਆਂ ਕਰ ਜਾਂਗੇ, ਪਰ ਜਿਹੜੇ ਸਾਡੀ ਜਨਰੇਸ਼ਨ ਆ, ਸਾਡੇ ਬੱਚੇ ਆ ਜਿਹੜੇ ਆਉਣਗੇ, ਉਹ ਬਿਨਾਂ ਤਨਖਾਹ ਤੋਂ, ਬਿਨਾਂ ਪੈਨਸ਼ਨ ਤੋਂ ਜਿਹੜੇ ਉਹ ਗੁਜ਼ਾਰਾ ਕਰਨਗੇ। ਦੂਸਰਾ, ਜਿੰਨੀ ਭਰਤੀ ਹੋ ਰਹੀ ਹੈ ਉਹ ਵੱਡੇ ਵੱਡੇ ਇਸ਼ਤਿਹਾਰ ਹੋਰਡਿੰਗ ਲਾਤੇ ਸਰਕਾਰ ਨੇ ਵੀ ਅਸੀਂ ਇਹ ਭਰਤੀ ਜਿਹੜੀ ਆ ਰੈਗੂਲਰ ਕਰ ਰਹੇ ਆ, ਪਰ ਬੜੀ ਹਾਸੋਹੀਣੀ ਗੱਲ ਆ, ਸਾਡੇ ਤੇ ਜਿਹੜਾ ਸਕੇਲ ਆ ਉਹ ਕੇਂਦਰ ਦਾ ਥੋਪਿਆ ਜਾ ਰਿਹਾ ਤੇ ਭੱਤੇ ਪੰਜਾਬ ਦੇ ਦਿੱਤੇ ਜਾ ਰਹੇ ਆ ਜਿਹੜੇ ਨਵੇਂ ਬੱਚੇ ਭਰਤੀ ਹੋ ਰਹੇ ਆ। ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਜਾਂ ਤਾਂ ਭੱਤੇ ਆ ਜਿਹੜੇ ਉਹ ਵੀ ਕੇਂਦਰ ਵਾਲੇ ਦੇ ਤੇ ਉੱਥੇ ਐਜੂਕੇਸ਼ਨ ਅਲਾਉਂਸ ਵੀ ਆ, ਜਿਹੜੇ ਪੇਸ਼ੈਂਟ ਕੇਅਰ ਅਲਾਉਂਸ ਵੀ ਆ, ਤੇ ਜਾਂ ਸਾਡੇ ਤੇ ਪੰਜਾਬ ਦਾ ਜਿਹੜਾ ਸਕੇਲ ਆ ਉਹ ਲਾਗੂ ਕਰਦੇ, ਪਰ ਨਹੀਂ ਸਰਕਾਰ ਉਹ ਸਾਡੇ ਵਿੱਤ ਮੰਤਰੀ ਰੋਜ਼ ਢੰਡੋਰਾ ਪਿੱਟਦੇ ਆ, ਖਜ਼ਾਨਾ ਸਰਪਲੱਸ ਹੋ ਗਿਆ, ਸਰਪਲੱਸ ਹੋ ਗਿਆ। ਪਰ ਬੜੀ ਜਿਹੜੀ ਆ ਨਮੋਸ਼ੀ ਨਾਲ ਕਹਿਣਾ ਪੈ ਰਿਹਾ, ਇਸ ਮਹੀਨੇ ਦੀਆਂ ਜਿਹੜੀਆਂ ਤਨਖਾਹਾਂ ਵੀ ਜ਼ੁਬਾਨੀ ਹੁਕਮ ਲਾ ਕੇ ਰੋਕ ਦਿੱਤੀਆਂ ਗਈਆਂ, ਜਿਹਦੇ ਤੋਂ ਸਪਸ਼ਟ ਆਉਂਦਾ ਹੁੰਦਾ ਹੈ ਕਿ ਇਹ ਸਰਕਾਰ ਕਹਿਣੀ ਤੇ ਕਰਨੀ 'ਚ ਜਿਹੜੀ ਬੜੀ ਮਤਲਬ ਫਰਕ ਹੈ ਇਹਨਾਂ ਦੇ 'ਚ। ਖਜ਼ਾਨਾ ਕੋਈ ਸਰਪਲੱਸ ਨਹੀਂ, ਇਹਨਾਂ ਕੋਲ ਪੈਸਾ ਦੇਣ ਨੂੰ, ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਨੂੰ ਪੈਸਾ ਇਹਨਾਂ ਕੋਲ ਅਸਲ 'ਚ ਹੈ ਨਹੀਂ।
ਪਰ ਇਹ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਆਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਬੜੇ ਢੰਡੋਰੇ ਪਿੱਟੇ ਜਾ ਰਹੇ ਆ ਬਈ ਅਸੀਂ ਉਹ ਜਿਹੜੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਛਿੜਿਆ, ਜਿਹੜੇ ਨਸ਼ੇੜੀ ਆ, ਜਿਹੜੇ ਦਿਮਾਗੀ ਤੌਰ ਤੇ ਬਿਮਾਰ ਆ ਬੱਚੇ, ਉਹਨਾਂ ਨੂੰ ਚੁੱਕ ਕੇ ਜਿਹੜੇ ਉਹਨਾਂ ਦੇ ਕੋਲੇ ਢਾਏ ਜਾ ਰਹੇ ਆ। ਅੱਜ ਕੀ ਜਗਦੀਸ਼ ਭੋਲੇ ਤੇ ਕਾਰਵਾਈ ਹੋਈ? ਕੀ ਉਹ ਮੈਡਮ ਥਾਰ ਵਾਲੀ ਤੇ ਕਾਰਵਾਈ ਹੋਈ? ਉਹਨਾਂ ਤੇ ਨਹੀਂ ਹੋਣੀ। ਵੱਡੇ ਸਮਗਲਰ ਉਸੇ ਤਰ੍ਹਾਂ ਜਿਹੜੇ ਉਹ ਹੈਗੇ ਆ, ਇਹਨਾਂ ਦੀ ਪੁਸ਼ਤਪਾਨੀ ਕਰ ਰਹੇ ਆ। ਸੋ ਕਹਿਣੀ ਤੇ ਕਰਨੀ ਦੇ ਵਿੱਚ ਬੜਾ ਫਰਕ ਆ। ਜੇ ਹਜੇ ਵੀ ਇਹਨਾਂ ਕੋਲ ਡੇਢ ਸਾਲ ਦਾ ਸਮਾਂ, ਜੇ ਹਜੇ ਨਾ ਸੰਭਲੇ, ਮੁਲਾਜ਼ਮਾਂ ਦੇ, ਪੈਨਸ਼ਨਰਾਂ ਦੇ, ਕਿਰਤੀ ਲੋਕਾਂ ਦੇ ਮਸਲੇ ਇਹਨਾਂ ਨੇ ਹੱਲ ਨਾ ਕੀਤੇ, ਤਾਂ ਇਹਨਾਂ ਦਾ ਹਾਲ ਆ ਜਿਹੜਾ ਉਹ ਜਿਹੜੀਆਂ ਪਿਛਲੀਆਂ ਸਰਕਾਰਾਂ ਤੋਂ ਵੀ ਬੁਰਾ ਹੋਊਗਾ। ਨਤੀਜੇ ਆਉਣੇ ਸ਼ੁਰੂ ਹੋ ਗਏ ਆ। ਪਿੰਡਾਂ ਦੇ ਲੋਕ ਪਿੰਡਾਂ ਦੀਆਂ ਸੱਥਾਂ 'ਚ ਵੜਨ ਨੂੰ ਇਹਨਾਂ ਨੂੰ ਜਿਹੜਾ ਉਹ ਵੜਨ ਨਹੀਂ ਦੇ ਰਹੇ। ਆਪਾਂ ਦੇਖਦੇ ਹਾਂ ਹੋਰ ਤੇ ਹੋਰ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇਹਨਾਂ ਸਕੂਲਾਂ ਦੇ ਵਿੱਚ ਜਿਹੜੀ ਸਰਕਾਰ ਦੀ ਮੁੱਢਲੀ ਜਿਹੜੀ ਲੋੜ ਸੀ ਕਿ ਸਰਕਾਰ ਮੁੱਢਲੀ ਲੋੜ ਤੇ ਇਹ ਆਈ ਸੀ ਵੀ ਅਸੀਂ ਜਿਹੜਾ ਵੀਆਈਪੀ ਕਲਚਰ ਖਤਮ ਕਰਾਂਗੇ, ਇਹ ਜਿਹੜੇ ਹੋਰਡਿੰਗ ਵਗੈਰਾ, ਇਹ ਤਾਂ ਜਿਹੜੇ ਬਾਥਰੂਮ ਆ ਜਿਹੜੇ ਜਿੱਥੋਂ ਦੇ ਸਕੂਲਾਂ ਦੇ, ਉਹਨਾਂ ਤੇ ਵੀ ਜਿਹੜੇ ਵੱਡੇ ਵੱਡੇ ਹੋਰਡਿੰਗ ਲਾ ਕੇ ਉਹਦੀ ਪਬਲਿਸਿਟੀ ਕਰ ਰਹੇ ਆ। ਸਿੱਖਿਆ ਦਾ ਜੇ ਕਰ ਲਈਏ, ਵੀਹ ਸੌ ਵੀਹ ਬਿਜਲੀ ਬਿੱਲ ਲਿਆ ਕੇ ਬਿਜਲੀ ਜਿਹੜਾ ਹੈਗਾ ਬਿਜਲੀ ਬੋਰਡ ਆ ਉਹਨੂੰ ਖਾਤਮੇ ਵੱਲ ਤੋਰਤਾ। ਨਵੀਂ ਸਿੱਖਿਆ ਨੀਤੀ ਲਿਆ ਕੇ ਸਿੱਖਿਆ ਦਾ ਉਜਾੜਾ ਕਰਤਾ। ਸਿਹਤ ਮੰਤਰੀ ਸਾਡੇ ਇੱਥੇ ਮੋਗੇ ਆਇਆ, ਉਹਨਾਂ ਦਾ ਬਿਆਨ ਆਇਆ, ਜਿਹੜੇ ਨਸ਼ਾ ਛਡਾਊ ਕੇਂਦਰ ਹੈ ਉਹ ਜੀ ਅਸੀਂ ਪ੍ਰਾਈਵੇਟ ਕੰਪਨੀਆਂ ਨੂੰ ਦੇ ਰਹੇ ਹਾਂ, ਸਰਕਾਰੀ ਹਸਪਤਾਲ ਆ ਜਿਹੜੇ ਉਹ ਅਸੀਂ ਨਿੱਜੀ ਕੰਪਨੀਆਂ ਨੂੰ ਦੇ ਰਹੇ ਹਾਂ। ਕਹਿੰਦੇ ਉਹਦੇ 'ਚ ਮਿਆਰੀ ਸਹੂਲਤਾਂ ਮਿਲਣਗੀਆਂ। ਇਹਦਾ ਮਤਲਬ ਕਹਿਣ ਤੋਂ ਭਾਵ ਸਰਕਾਰ ਇਹ ਗੱਲ ਤੋਂ ਜਿਹੜੀ ਆ ਭੱਜ ਚੁੱਕੀ ਹੈ। ਇਸ ਕਰਕੇ ਪੂਰੇ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਨੇ ਅੱਜ ਜਿਹੜਾ ਸਤਾਰਾਂ ਤੋਂ ਲੈ ਕੇ ਬਾਈ ਅਪ੍ਰੈਲ ਤੱਕ ਜ਼ਿਲ੍ਹਾ ਹੈੱਡਕੁਆਟਰਾਂ ਦੇ ਸਰਕਾਰ ਦੀਆਂ ਅਰਥੀਆਂ ਫੂਕੀਆਂ ਤੇ ਚਾਰ ਮਈ ਨੂੰ ਜਿਹੜੀ ਜਲੰਧਰ 'ਚ ਕਨਵੈਨਸ਼ਨ ਕਰਕੇ ਹੈ, ਚਾਹੇ ਉਹ ਇਹਨਾਂ ਦੀ ਲੁਧਿਆਣੀ ਜਿਮਨੀ ਚੋਣ ਹੈ, ਚਾਹੇ ਜਿੱਥੇ ਵੀ ਇਹ ਜਾਣਗੇ, ਅਸੀਂ ਇਹਨਾਂ ਦਾ ਘਿਰਾਓ ਕਰਾਂਗੇ, ਤਕੜੇ ਐਕਸ਼ਨ ਦਾ ਐਲਾਨ ਕਰਾਂਗੇ। ਜਿੰਨਾ ਚਿਰ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀਆਂ, ਕਿਰਤੀ ਲੋਕਾਂ ਦੀ ਇੱਕ ਇੱਕ ਮੰਗ ਮੰਨੀ ਨਹੀਂ ਜਾਂਦੀ, ਸਾਡਾ ਇਹ ਪ੍ਰੋਟੈਸਟ ਜਾਰੀ ਰਹੂਗਾ। ਧੰਨਵਾਦ।
ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੈਨਸ਼ਨਾਂ ਲਈ ਦੋ ਪੁਆਇੰਟ ਅੱਠ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਲਈ ਦੋ ਪੁਆਇੰਟ ਅੱਠ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮੁਲਾਜ਼ਮਾਂ ਦੇ ਖੋਏ ਹੋਏ ਭੱਤੇ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਮੁਲਾਜ਼ਮਾਂ ਦੇ ਖੋਏ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨ ਦੀਆਂ ਮੰਗਾਂ ਪੂਰੀਆਂ ਕਰੋ, ਪੂਰੀਆਂ ਕਰੋ, ਪੂਰੀਆਂ ਕਰੋ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰੋ, ਰਿਲੀਜ਼ ਕਰੋ, ਰਿਲੀਜ਼ ਕਰੋ। ਪੈਨਸ਼ਨਾਂ ਲਈ ਦੋ ਪੁਆਇੰਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੈਨਸ਼ਨਾਂ ਲਈ ਦੋ ਪੁਆਇੰਟ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ, ਤੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰਾ ਰਾਜ ਪ੍ਰਬੰਧ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੋ ਹਮਸੇ ਟਕਰਾਏਗਾ, ਹੋ ਜਾਏਗਾ।